ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਆਏ ਹੋਏ ਆ ਜੀ ਖੰਨੇ, ਮੈਂ ਰਮਨ। ਇੱਕ ਤਾਂ ਆਪਾਂ ਦਵਾਈ ਜੀ ਲੈਣੀ ਤੀ ਤੇ ਬਾਕੀ ਪਟਾਈ ਦਾ ਕੰਮ ਹੋ ਗਿਆ ਬੰਦ, ਮੌਸਮ ਆ ਖਰਾਬ, ਮੀਂਹ ਪੈ ਰਿਹਾ ਸਵੇਰ ਦਾ ਬਹੁਤ ਜ਼ਿਆਦਾ। ਤੇ ਬਾਕੀ ਅੱਜ ਵਿਹਲੇ ਤੀ, ਨਾਲੇ ਮਾੜਾ ਮੋਟਾ ਘੁੰਮ ਲਾਂਗੇ, ਫਿਰ ਕੰਮ ਕਾਰ 'ਚ ਲੰਘ ਜਾਂਦਾ ਬਾਕੀ ਟਾਈਮ ਤਾਂ ਨਹੀਂ। ਤੇ ਕੱਲ੍ਹ ਨੂੰ ਮੌਸਮ ਸਾਫ਼ ਦਿਖਾਉਂਦਾ ਨੈੱਟ। ਬਾਕੀ ਦੇਖੋ ਖੰਨਾ ਤੁਸੀਂ। ਬਾਕੀ ਆਲੂਆਂ ਕੰਨੀ ਮਾਰਦੇ ਆ ਗੇੜਾ ਵੀ ਕਿੰਨਾ ਕੁ ਪਾਣੀ ਪੂਣੀ ਖੜਾ ਏ, ਜਿਹੜੇ ਪੱਟਣ ਤੋਂ ਰਹਿੰਦੇ ਨੇ ਹਲੇ। ਨੇ ਆਏ ਹੋਏ ਆ ਜੀ, ਜੱਸੂ ਨੇ ਬਾਂਦਰੀ ਦਾ ਬੱਚਾ ਲੈਣਾ ਏ ਇਹਨੇ ਟਰੱਕ ਤੇ ਰੱਖਣ ਨੂੰ।
ਉਹ ਨਹੀਂ ਬਾਬੂ, ਕੁਛ ਨਹੀਂ ਕਹਿੰਦਾ ਯਾਰ, ਇਹਨਾਂ ਸਿੱਧਾ ਬਾਂਦਰੀ ਕਰਿਆ ਤੈਨੂੰ ਯਾਰ।
ਬਾਕੀ ਸੌਦਾ ਚੱਲਦਾ ਏ, ਹਲੇ ਚੈੱਕ ਕਰਦੇ ਆ ਵੀ ਵੱਢਦੀ ਵੁੱਢਦੀ ਤਾਂ ਨਹੀਂ।
ਆ ਦੇਖ ਬਾਬੂ, ਬਹੁਤ ਸਿੱਧੀ ਬਾਂਦਰੀ ਹੈ। ਆ ਦੇਖ ਯਾਰ, ਕੁਛ ਇਹਨਾਂ ਦਾ ਬਾਬੂ ਵੱਢ ਲੈਂਦਾ, ਉਹ ਕੋਈ ਚੀਜ਼ ਹੁੰਦੀ ਤਾਂ ਆ ਬਟਨ ਨਹੀਂ, ਵੱਢ ਨਹੀਂ ਸਕਦੀ।
ਦੇਖੋ। ਹਾਂ, ਫਿਰ ਜਾਇਜ਼ ਜਾਇਜ਼ ਦੱਸ ਕਿੰਨੇ ਦਾ ਦੇਣਾ?
ਨਹੀਂ ਬਾਬੂ, 500 ਰੁਪਏ ਘੱਟ ਕਰ ਦਿਓ ਨਾ।
4000 ਰੁਪਇਆ ਮੰਗਦਾ ਜੀ ਆਹ ਬੱਚਾ ਏ।
ਮੈਂ ਆਪਣੇ ਪੈਸੇ ਤੋਂ ਹੋਰ ਕੱਟ ਰਿਹਾ, ਬਸ 3500 ਮੰਗੇ, ਇਹ ਜ਼ਿਆਦਾ ਨਹੀਂ ਮੰਗੇ ਬਾਈ।
ਲੈ ਗੁੰਨੂ ਮੁੰਨੂ। ਬਸ ਓਏ, ਦੰਦੀ ਵੱਢੂ।
ਨਹੀਂ ਨਹੀਂ ਨਾ, ਉਹ ਡਰਦੀ ਹੈ।
ਹੋ ਗਿਆ ਜੀ ਸੌਦਾ ਬਾਂਦਰ ਦਾ। ਬਾਕੀ ਆਹ ਲਿਆਏ ਅਸੀਂ ਨਾਲ, ਜੱਸੂ ਨੇ ਲਿਆਏ 1000 ਰੁਪਏ 'ਚ ਫਿਰ ਨਿਬੇੜਤਾ ਤੀ ਕੰਮ। ਉਹ ਤਾਂ ਮੰਗਦਾ ਸੀ 4000 ਰੁਪਈਆ। ਬਾਕੀ ਹੈਗਾ ਸਾਊ ਆ, ਬਾਕੀ ਇਹਨੇ ਗਿੱਝ ਜਾਣਾ ਹਫ਼ਤੇ 10 ਦਿਨ 'ਚ।
ਨਾਂ ਦੱਸੋ ਕੀ ਰੱਖੀਏ, ਕਹਿ ਦੱਸੋ।
ਨਾਂ ਦੱਸਿਓ ਕਮੈਂਟਾਂ 'ਚ ਵੀ ਕੀ ਰੱਖੀਏ।
ਅਸੀਂ ਤਾਂ।
ਹਾਂ ਜੀ, ਆਏ ਆ ਮੋਟਰ ਤੇ ਗੇੜਾ ਮਾਰਨ। ਚਿਪਸੋਨਾ ਬੰਨ ਆਲੂ ਲੱਗਿਆ ਹੋਇਆ ਆਪਣਾ। ਬਾਕੀ ਮੌਸਮ ਹੈਗਾ ਖਰਾਬ, ਬੱਦਲ ਹੋਇਆ ਪੂਰਾ ਉੱਪਰ। ਬਾਕੀ ਸਵੇਰ ਦਾ ਹੀ ਮੀਂਹ ਪੈ ਰਿਹਾ ਤੇ ਪਾਣੀ ਲੱਗਿਆ ਹੋਇਆ ਸੀ ਆਪਣੇ ਆਲੂ ਨੂੰ। ਇਹੀ ਦੇਖਣ ਆਏ ਤੀ ਵੀ ਪਾਣੀ ਪੂਣੀ ਖੜਾ ਤਾਂ ਨਹੀਂ ਹੈਗਾ ਖਾਲੀਆਂ 'ਚ। ਬਾਕੀ ਇਹ ਹੋ ਚੱਲਿਆ ਆਪਣਾ 100 100 105 ਦਿਨ ਦੇ ਲਵੇ ਹੋ ਚੱਲਿਆ। ਬੇਲ ਵੀ ਉੱਪਰੋਂ ਸਾਰੀ ਉਹ ਮੰਨ ਲਓ ਪੀਲੀ ਹੋ ਚੱਲੀ ਮਾੜੀ ਮੋਟੀ, ਇਹ ਬਲੈਟ ਕਰਕੇ ਪੀਲੀ ਆ, ਕੁਛ ਠੰਡ ਦੇ ਦੱਬੇ ਹੋਏ ਤੀ ਆਲੂ। ਹੁਣ ਕੱਲ੍ਹ ਤੋਂ ਮੌਸਮ ਵਧੀਆ ਦਿਖਾਉਂਦੇ ਨੇ। ਬਾਕੀ ਦੇਖੋ ਕਿਵੇਂ ਦਾ ਰਹਿੰਦਾ ਮੂਹਰੇ ਮੌਸਮ। ਤੇ ਮੱਕੀ ਦੀ ਬਿਜਾਈ ਵੀ ਆਪਾਂ ਹਲੇ ਕਰਨੀ ਆ, ਮੀਂਹ ਕਰਕੇ ਹੀ ਖੜ੍ਹ ਗਏ ਤੀ। ਬਾਕੀ ਆਲੂ ਦਾ ਸਾਈਜ਼ ਵਧੀਆ ਬਣਿਆ ਹੋਇਆ। ਇੱਕ ਦਿਨ ਆਪਾਂ ਮਾਰਿਆ ਤੀ ਗੇੜਾ ਉਰੇ, ਦੇਖਿਆ ਤੀ ਪੱਟ ਕੇ। ਤੇ ਮੀਂਹ ਦਾ ਵੀ ਐਡਾ ਜ਼ਿਆਦਾ ਨੁਕਸਾਨ ਨਹੀਂ ਹੈਗਾ, ਠੀਕ ਆ। ਦੇਖੋ ਕਿਤੇ ਕਿਤੇ ਪਾਣੀ ਖੜਾ ਖਾਲੀਆਂ 'ਚ, ਉਹ ਵੀ ਇੱਥੇ ਜ਼ਿਆਦਾ ਨੀਵਾਂ ਏ। ਆਪਣੀ ਰੇਤੇ ਵਾਲੀ ਜ਼ਮੀਨ ਕਰਕੇ ਪਾਣੀ ਘੱਟੇ ਖਾਂਦੀ ਹੈ ਜ਼ਮੀਨ, ਜੈਕ ਮਾਰ ਜਾਂਦਾ ਰੇਤਾ। ਬਾਕੀ ਹਲੇ ਬੱਦਲ ਪੂਰਾ ਏ, ਹਲੇ ਕੋਈ ਪਤਾ ਨਹੀਂ ਵੀ ਰਾਤ ਨੂੰ ਵੀ ਪੈ ਸਕਦਾ ਮੀਂਹ ਹੋਰ। ਜੇ ਜ਼ਿਆਦਾ ਮੀਂਹ ਪੈ ਗਿਆ ਫੇਰ ਚਾਂਸ ਹੈਗੇ ਨੇ ਵੀ ਆਲੂ ਖਰਾਬ ਨਾ ਹੋਵੇ। ਜਿਹੜਾ ਆਪਣੇ ਚਿਪਸੋਨਾ ਬੰਨ ਹੋ ਗਿਆ, ਜਿੰਨੇ ਵੀ ਚਿੱਟੇ ਆਲੂ ਦੀ ਵਰਾਇਟੀਆਂ ਨੇ, ਇਹ ਆਲੂ ਸੋਹਲ ਹੁੰਦਾ, ਪਾਣੀ ਤੋਂ ਬਹੁਤ ਛੇਤੀ ਖਰਾਬ ਹੁੰਦਾ ਇਹ। ਬਾਕੀ LR ਆਲੂ ਹੈਗਾ ਧੱਕੜ, ਉਹਨੂੰ ਕੋਈ ਪਰਵਾਹ ਨਹੀਂ ਹੈਗੀ ਅਤੇ ਇਹਨੂੰ ਪਾਣੀ ਵੀ ਹਲਕੇ ਆਉਂਦੇ ਨੇ ਚਿਪਸੋਨਾ ਬੰਨ ਨੂੰ। ਬਾਕੀ ਆਲੂ ਦਾ ਰੇਟ ਵੀ ਉੱਠਿਆ ਹੋਇਆ ਹੁਣ ਆਪਾਂ ਮਾਰਕੀਟ ਰੇਟ ਦੀ ਵੀ, ਅਤੇ LR ਦਾ ਵੀ ਉੱਠਿਆ ਹੋਇਆ ਰੇਟ। ਸਾਰਿਆਂ ਮੀਂਹ ਜਾਂ ਤਾਂ ਮੰਨ ਲਓ ਮੀਂਹ ਕਰਕੇ ਉੱਠਿਆ ਹੋਊਗਾ, ਜਿਵੇਂ ਕਿਸੇ ਏਰੀਏ ਜ਼ਿਆਦਾ ਮੀਂਹ ਪੈ ਗਿਆ, ਉਸ ਚੱਕਰ 'ਚ ਆਪਣੀਆਂ ਵੀ ਪਟਾਈਆਂ ਰੁਕੀਆਂ ਹੋਈਆਂ ਨੇ। 2 ਦਿਨ ਤੱਕ ਹਲੇ ਚੱਲੂਗਾ ਉਹ ਵੀ, ਜੇ ਮੌਸਮ ਵਧੀਆ ਰਿਹਾ, ਧੁੱਪਾਂ ਨਿਕਲਦੀ ਰਹੀ, ਫੇਰ ਖੇਤ ਸੁੱਕਣਗੇ ਜਾ ਕੇ ਕਿਤੇ, ਫੇਰ ਚੱਲੂਗੀ ਪਟਾਈ। ਬਾਕੀ ਰੇਟ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਵੀਡੀਓ 'ਚ ਵੀ ਕੀ ਰੇਟ ਚੱਲਦਾ LR ਦਾ। 50 ਕੁ ਪੈਸੇ ਵਧਿਆ LR ਦਾ ਰੇਟ ਪਹਿਲਾਂ ਨਾਲੋਂ। ਪਹਿਲਾਂ ਮਾਰਕੀਟ 'ਚ ਡਾਊਨ ਤੀ 50 ਪੈਸੇ, ਉਹੀ ਮੰਨ ਲਓ 50 ਪੈਸੇ ਹੋਰ ਪੈ ਗਏ। ਅਤੇ ਅੱਗੇ ਸਟੋਰ ਚੱਲੇ ਦੀ ਵੀ ਰੇਟ ਵਧੂਗਾ LR ਦਾ। ਅਤੇ ਬਾਕੀ ਚਿਪਸ ਹੋਣਾ ਬਣਦਾ ਦੇਖਾਂਗੇ। ਅਤੇ ਬਾਕੀ ਖਾਲ 'ਚ ਤਾਂ ਦੇਖੋ ਖੜ੍ਹਾ ਹੈ ਪਾਣੀ ਪੂਰਾ, ਹੋਰ ਨਾ ਮੀਂਹ ਪਵੇ ਫਿਰ ਨੁਕਸਾਨ ਹੋ ਸਕਦਾ। ਆਹ ਦੇਖੋ ਖੜ੍ਹਾ ਕਿਤੇ ਕਿਤੇ, ਜਿੱਥੇ ਮੰਨ ਲਓ ਆਲੂ ਨੂੰ ਪਾਣੀ ਜ਼ਿਆਦਾ ਲੱਗਿਆ ਹੋਇਆ ਕਿਸੇ ਖਾਲੀ 'ਚ, ਉੱਥੇ ਲੱਗਿਆ ਹੋਇਆ ਖੜ੍ਹਾ ਹੈ ਪਾਣੀ। ਬਾਕੀ ਆਲੂ ਹਰਾ ਬਹੁਤ ਜ਼ਿਆਦਾ ਹੋਇਆ ਹੋਇਆ, ਸਾਈਜ਼ ਵਧੀਆ 'ਚ ਕਰਿਆ ਹੋਇਆ ਆਲੂ ਨੂੰ। ਦੇਖੋ ਜਿਹੜਾ ਉੱਪਰੋਂ ਨੰਗਾ ਹੋ ਗਿਆ ਉਹ ਹਰਾ ਹੋ ਗਿਆ ਆਲੂ। ਅਤੇ ਬਾਕੀ ਬੇਲ ਵੀ ਹੁਣ ਥੋੜ੍ਹੀ ਜਿਹੀ ਸੁੱਕੇ ਚੱਲੀ, ਜਦੋਂ ਟਾਈਮ ਹੋ ਗਿਆ ਪੂਰਾ ਆਲੂ ਦਾ। ਦੇਖੋ ਵੱਟਾਂ ਨੰਗੀਆਂ ਜਿਹੀਆਂ ਹੋ ਚੱਲੀਆਂ। ਬਾਕੀ ਬੇਲ ਵਢਾ ਦਾਂਗੇ ਇਹਦੀ ਆਪਾਂ ਹਫ਼ਤੇ 10 ਕੁ ਦਿਨ ਤੱਕ। ਅਤੇ ਬਾਕੀ ਸਪਰੇਅ ਦੀ ਸੋਚਦੇ ਤੀ ਆਪਾਂ ਵੀ ਚਲੋ ਇੱਕ 0050 ਦੀ ਕਰਵਾ ਦਿੰਦੇ, ਪਰ ਹੁਣ ਫਾਇਦਾ ਨਹੀਂ, ਬੇਲ ਮਾੜੀ ਮੋਟੀ ਹੋਆ ਨਾਲੇ। ਬਾਕੀ ਦੇਖ ਲਾਂਗੇ ਜਿਹੋ ਜਿਹਾ ਟਾਈਮ ਹੋਊਗਾ ਕਰਵਾ ਦਾਂਗੇ ਉਸ ਹਿਸਾਬ ਨਾਲ। ਅਤੇ ਕਣਕ ਵੀ ਆਪਣੀ ਉੱਧਰ ਵਧੀਆ ਖੜ੍ਹੀ ਆ। ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰੋ ਜੇ ਕਿਸੇ ਵੀਰ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ। ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ ਅਤੇ ਅੱਗੇ ਸ਼ੇਅਰ ਕਰਿਆ ਕਰੋ ਅਤੇ ਕਮੈਂਟ ਕਰਕੇ ਕੋਈ ਰਾਏ ਦਿਆ ਕਰੋ।
ਬਾਕੀ ਆਪਣੀ ਮਲੋਹ ਬੈਲਟ ਪੈਂਦੀ ਆ ਆਲੂ ਵਾਲੀ। ਆਪਣੇ ਪਟਾਈ ਹੋ ਚੱਲੀ, ਮੰਨ ਲਓ 30-40% ਪਟਾਈ ਹੋ ਗਈ। ਬਾਕੀ ਹਲੇ ਅੱਧ ਤੋਂ ਵੱਧ ਰਹਿੰਦਾ ਆਲੂ ਪੱਟਣ ਤੋਂ। ਸਪਰੇਅ ਕਰਨ ਦਾ ਫਾਇਦਾ ਤਾਂ ਨਹੀਂ ਇਹਨੂੰ ਹੁਣ, ਇਹ ਬੋਲਦਾ ਨਹੀਂ ਹੈਗਾ ਮਨ। ਬਾਕੀ ਆਪਾਂ ਗਰੇ ਕੋਲ ਵੀ ਮਾਰਨਾ ਆ ਗੇੜਾ, ਵੀ ਕੋਈ ਨੁਕਸਾਨ ਤਾਂ ਨਹੀਂ ਪਾਣੀ ਦਾ, ਮੀਂਹ ਦਾ। ਤੇ ਢਕਿਆ ਪਿਆ, ਆਪਾਂ ਪਰਾਲੀ ਪਾਤੀ ਤੀ ਇੱਕ ਦਿਨ ਤੇ ਤਰਪਾਲਾਂ ਨਾਲ ਢੱਕਤਾ ਤੀ। ਤੇ ਥੋੜ੍ਹੀ ਜਿਹੀ ਵੱਟ ਲਾਉਣੋਂ ਰਹਿ ਗਈ ਤੀ, ਬੰਦੇ ਹੋਰ ਪਾਸੇ ਲੱਗੇ ਹੋਏ ਤੀ। ਤੇ ਠੀਕ ਆ, ਪਾਣੀ ਤਾਂ ਵਿੱਚ ਨਹੀਂ ਗਿਆ ਹੁਣ, ਤਰਪਾਲ ਵਧੀਆ ਚੰਗੀ ਤਰ੍ਹਾਂ ਪਾਈ ਹੋਈ ਆ। ਤੇ ਸਵਾਹ ਦਾ ਕੰਮ ਵੀ ਚੱਲਦਾ ਆਪਣੇ ਖੇਤ 'ਚ ਲਾਏ ਹੋਏ ਨੇ ਸੱਟਣ, ਗੰਨਾ ਮਿੱਲ ਤੋਂ ਆ ਰਹੀ ਹੈ ਸ਼ੂਗਰ ਤੋਂ। ਬਾਕੀ ਅੱਜ ਮੀਂਹ ਕਰਕੇ ਰੁਕ ਗਏ ਤੀ, ਕੱਲ੍ਹ ਦੀਆਂ ਸੱਟਤੀਆਂ ਇਹਨਾਂ ਨੇ 15-16 ਟਰਾਲੀਆਂ ਗਿਰ ਗਈਆਂ। ਆਹ ਢੇਰੀਆਂ ਲੱਗੀਆਂ ਹੋਈਆਂ ਨੇ ਖੇਤ 'ਚ ਤੇ ਇੱਧਰਲੇ ਪਲਾਟ 'ਚ ਵੀ। ਤੇ ਸਾਰੇ ਖੇਤਾਂ 'ਚ ਪਵਾ ਕੇ ਫਿਰ ਆਪਾਂ ਕਰਾਂਗੇ ਮੱਕੀ ਦੀ ਬਿਜਾਈ ਵਾਹ ਕੇ। ਤੇ ਹਲੇ ਚਗਾਈ ਹੋਣ ਤੋਂ ਵੀ ਰਹਿੰਦੀ ਹੈ ਖੇਤ 'ਚ, ਚਗਾਈ ਫਿਰ ਬਾਅਦ ਵਿੱਚ ਹੋ ਜੂਗੀ। ਤੇ ਬਾਕੀ ਗੰਨੇ ਦਾ ਕੰਮ ਵੀ ਹਲੇ ਰੁਕਿਆ ਹੋਇਆ, ਪਰਚੀ ਆਈ ਨਹੀਂ ਹੈਗੀ। ਗੰਨਾ ਵੀ ਵੱਢਣਾ ਸ਼ੁਰੂ ਕਰਾਂਗੇ ਇੱਕ ਦੋ ਚਾਰ ਦਿਨ ਤੱਕ। ਹੋਰ ਪਾਸੇ ਏਰੀਏ 'ਚ ਕਾਫੀ ਨੁਕਸਾਨ ਆ, ਜਿੱਥੇ ਗੜੇ ਪੈ ਗਏ। ਆਹ ਸਮਰਾਲਾ ਏਰੀਆ ਹੋ ਗਿਆ, ਇੱਧਰਲੇ ਪਾਸੇ ਕਣਕਾਂ ਵੀ ਬਹੁਤ ਖਰਾਬ ਕਰੀਆਂ ਨੇ। ਆਪਣੇ ਏਰੀਏ 'ਚ ਬਚਾਅ ਏ ਤੇ ਰੱਬ ਦੀ ਕਿਰਪਾ ਨਾਲ, ਪਰਮਾਤਮਾ ਦੀ ਕਿਰਪਾ ਨਾਲ। ਤੇ ਆਪਣੇ ਤਾਂ ਮੀਂਹ ਪਿਆ, ਕੱਲ੍ਹ ਪੈਂਦਾ ਸੀ ਥੋੜ੍ਹਾ ਜਿਹਾ, ਬਾਕੀ ਅੱਜ ਪਿਆ ਏ। ਬਾਕੀ ਕੁਛ ਆਲੂ ਆਪਣਾ ਇੱਧਰ ਢੱਕ ਕੇ ਰੱਖਿਆ ਮੋਟਰ।